ਪਾਤੜਾਂ ਸ਼ਹਿਰ ਅੰਦਰ ਜਿੱਥੇ ਅਣਅਧਿਕਾਰਿਤ ਕਲੋਨੀਆਂ ਕੱਟੀਆਂ ਹੋਈਆਂ ਨੇ, ਉੱਥੇ ਹੀ ਪਾਣੀ ਵੀ ਕਾਫੀ ਜ਼ਿਆਦਾ ਖੜ੍ਹਾ ਹੈ ਕਲੋਨੀਆਂ ਦੇ ਵਿੱਚ, ਕਿਉਂਕਿ ਨਿਕਾਸੀ ਨਾ ਹੋਣ ਕਰਕੇ ਕਾਫੀ ਵੱਡੀਆਂ ਸਮੱਸਿਆਵਾਂ ਬਣੀਆਂ ਹੋਈਆਂ ਨੇ। ਇਸ ਵਕਤ ਦਾ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਕਿ ਪਾਤੜਾਂ ਸ਼ਹਿਰ ਦੇ ਹਾਲਾਤ ਹੈ, ਕਿਸ ਤਰ੍ਹਾਂ ਦੇ ਹਾਲਾਤ ਹੈ, ਕਿਉਂਕਿ ਲੋਕਾਂ ਨੂੰ ਵੱਡੇ ਵੱਡੇ ਦਾਅਵੇ ਕਰਕੇ ਔਰ ਕਲੋਨੀਆਂ ਕੱਟ ਕੇ ਲੋਕਾਂ ਨੂੰ ਮਹਿੰਗੇ ਮੁੱਲ ਦੇ ਪਲਾਟ ਦੇ ਕੇ, ਵੱਡੀਆਂ ਵੱਡੀਆਂ ਕੋਠੀਆਂ ਜਿਹੜੇ ਨਕਸ਼ੇ ਦਿਖਾ ਕੇ ਉੱਥੇ ਇਹ ਜਿਹੜੇ ਕਿ ਡੀਲਰਾਂ ਵੱਲੋਂ ਦਿੱਤੇ ਜਾਂਦੇ ਹਨ। ਔਰ ਇਸੇ ਤਰ੍ਹਾਂ ਹੀ ਦੇ ਹੀ ਹਾਲਾਤ ਤੁਹਾਨੂੰ ਅੱਜ ਦੇ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਇੱਥੇ ਜਿਹੜੇ ਪਾਤੜਾਂ ਸ਼ਹਿਰ ਅੰਦਰ ਥੋੜ੍ਹਾ ਜਿਹਾ ਮੀਂਹ ਪੈਣ ਨਾਲ ਹੀ ਕਾਫੀ ਵੱਡੀਆਂ ਸਮੱਸਿਆਵਾਂ ਆਈਆਂ ਹੋਈਆਂ ਨੇ ਔਰ ਦੋ ਦੋ ਫੁੱਟ ਪਾਣੀ ਖੜ੍ਹਾ ਹੈ, ਕਿਉਂਕਿ ਘਰਾਂ ਦੇ ਵਿੱਚੋਂ ਬੱਚਿਆਂ ਨੂੰ ਜਾਣਾ ਵੀ ਔਖਾ ਹੋ ਰਿਹਾ, ਕਿਉਂਕਿ ਸਕੂਲ ਦੇ ਜਿਹੜੇ ਬੱਚੇ ਆ, ਵਿਦਿਆਰਥੀ ਆ, ਉਹਨਾਂ ਨੂੰ ਵੀ ਇੱਥੇ ਆਪਣੇ ਘਰਾਂ ਦੇ ਵਿੱਚ ਆਉਣ ਵਾਸਤੇ ਕਾਫੀ ਵੱਡੀਆਂ ਸਮੱਸਿਆਵਾਂ ਪੈਂਦੀਆਂ ਹਨ। ਔਰ ਘਰਾਂ ਦੇ ਵਿੱਚੋਂ ਜਿਹੜੇ ਜਾਣਾ ਆਉਣਾ ਹੀ ਬੜੀ ਸਮੱਸਿਆ ਦਾ ਕਾਰਨ ਬਣਿਆ ਹੋਇਆ ਹੈ। ਜਿਹੜੇ ਪਾਤੜਾਂ ਸ਼ਹਿਰ ਅੰਦਰ ਜਿਹੜੀਆਂ ਕਲੋਨੀਆਂ ਕੱਟੀਆਂ ਹੋਈਆਂ ਨੇ, ਅਣਅਧਿਕਾਰਤ ਕਲੋਨੀਆਂ, ਕਿਉਂਕਿ ਵੱਡੇ ਵੱਡੇ ਦਾਅਵੇ ਕਰਕੇ ਜਿਹੜੇ ਵੱਡੀਆਂ ਵੱਡੀਆਂ ਫੈਸਿਲਿਟੀਆਂ ਦੇ ਕੇ ਇੱਥੇ ਕਲੋਨੀਆਂ ਦੇ ਜਿਹੜੇ ਵੱਡੇ ਨਕਸ਼ੇ ਬਣਾ ਕੇ ਇੱਥੇ ਪੇਸ਼ ਕੀਤੇ ਗਏ ਸਨ, ਉਹਨਾਂ ਦੇ ਅੱਜ ਹਾਲਾਤ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਉਹਨਾਂ ਦੀ ਫੂਕ ਨਿਕਲੀ ਹੋਈ ਆ। ਇੱਥੇ ਦੋ ਦੋ ਫੁੱਟ ਜਿਹੜਾ ਪਾਣੀ ਖੜ੍ਹਾ ਹੈ ਜਿਹੜਾ ਗਲੀਆਂ ਦੇ ਵਿੱਚ, ਕਿਉਂਕਿ ਨਿਕਾਸੀ ਨਹੀਂ ਹੈ, ਰੋਡ ਦੇ ਉੱਤੇ ਵੀ ਨਿਕਾਸੀ ਨਹੀਂ ਹੈ, ਜਿਹੜਾ ਨੈਸ਼ਨਲ ਹਾਈਵੇ ਆ ਜਿਹੜਾ ਉਹਦੇ ਉੱਤੇ ਵੀ ਨਿਕਾਸੀ ਨਹੀਂ ਹੈ ਪਾਣੀ ਦੇ। ਤੁਹਾਨੂੰ ਇਸ ਵਕਤ ਦਾ ਨਜ਼ਾਰਾ ਦਿਖਾਉਂਦੇ ਕਿ ਸਿਰਫ ਕਲੋਨੀ ਦਾ ਜਿਹੜਾ ਪੁੱਡਾ ਕਲੋਨੀ ਦੇ ਨਾਲ ਲੱਗਦੀਆਂ ਕੁਝ ਕਲੋਨੀਆਂ ਕੱਟੀਆਂ ਹੋਈਆਂ ਨੇ ਔਰ ਹੋਰ ਵੀ ਜਿਹੜੀਆਂ ਸ਼ਹਿਰ ਦੇ ਚਾਰ ਚੁਫੇਰੇ ਕਲੋਨੀਆਂ ਕੱਟੀਆਂ ਹੋਈਆਂ ਨੇ, ਉਹਨਾਂ ਦੇ ਵੀ ਇਹੀ ਹਾਲਾਤ ਬਣੇ ਹੋਏ ਨੇ। ਅਸੀਂ ਤੁਹਾਨੂੰ ਨਜ਼ਾਰਾ ਦਿਖਾਉਂਦੇ ਕਿਉਂਕਿ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਅਣਅਧਿਕਾਰਿਤ ਕਲੋਨੀਆਂ ਕੱਟੀਆਂ ਹੋਈਆਂ ਨੇ, ਉਹਨਾਂ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਮਹਿੰਗੇ ਮੁੱਲ 'ਤੇ ਲੈਣ ਵਾਲੇ ਪਲਾਟ ਜਿਹੜੇ ਲੋਕਾਂ ਨੂੰ ਔਰ ਇਸ ਤਰ੍ਹਾਂ ਦੀ ਸਮੱਸਿਆ ਨਾ ਆਉਣ। 'ਚ ਕੱਟੀਆਂ ਹੋਈਆਂ ਹੈ, ਪਰ ਉਹਨਾਂ ਦਾ ਜਿਹੜੀ ਨਿਕਾਸੀ ਪਾਣੀ ਦੀ ਉਹ ਨਹੀਂ ਹੈਗੀ, ਕਿਉਂਕਿ ਕਈ ਵਾਰੀ ਬਾਰਿਸ਼ ਦੇ ਵਿੱਚ ਜਿਹੜੀ ਉਹਨਾਂ ਨੂੰ ਵੱਡੀ ਸਮੱਸਿਆ ਬਣ ਜਾਂਦੀ ਹੈ। ਇਸ ਵਕਤ ਵੀ ਉਸੇ ਤਰ੍ਹਾਂ ਹੀ ਇੱਥੇ, ਕਿਉਂਕਿ ਥੋੜ੍ਹੀ ਬਾਰਿਸ਼ ਆਉਣ ਦੇ ਨਾਲ ਵੀ ਇੱਥੇ ਇੱਕ ਇੱਕ ਫੁੱਟ, ਦੋ ਦੋ ਫੁੱਟ ਪਾਣੀ ਖੜ੍ਹ ਜਾਂਦਾ ਹੈ। ਪਰ ਇੱਕ ਦੇਖਣ ਵਾਲੀ ਗੱਲ ਹੈ ਕਿ ਪਾਤੜਾਂ ਸ਼ਹਿਰ ਅੰਦਰ ਜਿਸ ਤਰ੍ਹਾਂ ਧੜਾ ਧੜ ਕਲੋਨੀਆਂ ਕੱਟੀਆਂ ਜਾ ਰਹੀਆਂ ਹੈ, ਉਹਨਾਂ ਦੇ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ, ਕੋਈ ਸੀਵਰੇਜ ਦਾ ਪ੍ਰਬੰਧ ਨਹੀਂ ਕੀਤਾ ਗਿਆ। ਕਿ ਇਸੇ ਤਰ੍ਹਾਂ ਹੀ ਇੱਥੇ ਪਾਤੜਾਂ ਦੇ ਵਿੱਚ ਜਿਹੜੀ ਕਿ ਪੁੱਡਾ ਕਲੋਨੀ ਦੇ ਨਾਲ ਲੱਗਦੀਆਂ ਇਹ ਕਈ ਕਲੋਨੀਆਂ ਇਹ ਔਰ ਹੋਰ ਵੀ ਕਈ ਕਲੋਨੀਆਂ ਦੇ ਵਿੱਚ ਇਸੇ ਤਰ੍ਹਾਂ ਹੀ ਹਾਲ ਦੇਖਣ ਨੂੰ ਮਿਲਿਆ ਅੱਜ, ਜਿੱਥੇ ਕਿ ਪੁਰਾਣੇ ਬਣੇ ਹੋਏ ਸੀਵਰੇਜ ਉਹ ਸਾਰੇ ਟੋਟਲ ਬੰਦ ਸੀਗੇ ਔਰ ਨੈਸ਼ਨਲ ਹਾਈਵੇ ਬੰਦ ਸੀਗਾ। ਅਸੀਂ ਤੁਹਾਨੂੰ ਇਸ ਵਕਤ ਜਿਹੜਾ ਨਜ਼ਾਰਾ ਦਿਖਾਵਾਂਗੇ, ਜਿਹੜਾ ਬਾਈਪਾਸ ਦੇ ਉੱਤੇ ਸੂਹਾ ਬਣਿਆ ਹੋਇਆ ਹੈ, ਸੂਏ ਦੇ ਨਾਲ ਜਿਹੜੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਸੂਏ ਦਾ ਪਾਣੀ ਵੀ ਇੱਥੇ ਹੀ ਕਲੋਨੀ ਦੇ ਵਿੱਚ ਆ ਗਿਆ ਹੈ। ਕੀ ਨਾਂ ਬੱਚੇ ਤੇਰਾ?
अलिशमन।
ਕਿਆ ਲੱਗ ਰਿਹਾ ਹੈ, ਕਿੰਨੇ ਕੁ ਦਿਨ ਦਾ ਇੱਥੇ ਪਾਣੀ ਦੀ ਸਮੱਸਿਆ ਹੈ? ਕੀ ਪਹਿਲੇ ਵੀ?
सर, काफ़ी टाइम से पानी खड़ा है यहाँ पर। पहले सूख गया था, फिर फिर से बारिश आने के कारण हमारे स्कूल से जल्दी छुट्टी हो गई है। ऊपर से हमको बाहर भी नहीं निकल देते। मम्मी डैडी कहते हैं भी सांप सूप लड़ जाएंगे।
काफ़ी ज़्यादा पानी आता है, क्या कितने समय तक ये निकलता है?
सर, एक दो दिन लग जाते हैं इसको निकलने में, फिर बार बार बस पता नहीं कैसे आती है सारी कोई, फिर सबसे भर जाती है, फिर हमको हमको बाहर नहीं निकल देते फिर।
ਕਾਫੀ ਵੱਡਾ ਸਮੱਸਿਆ ਇਹ ਦੱਸ ਰਿਹਾ ਵੀ ਜਿਹੜੀ ਪਾਣੀ ਦੇ ਵਿੱਚ ਇੱਥੇ ਜਿਸ ਤਰ੍ਹਾਂ ਪਾਣੀ ਖੜ੍ਹ ਜਾਂਦਾ ਹੈ, ਕਾਫੀ ਜ਼ਿਆਦਾ ਵੱਧ ਦੋ ਦੋ ਫੁੱਟ ਪਾਣੀ ਖੜ੍ਹਿਆ ਹੈ, ਕਿਉਂਕਿ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਸੀਵਰੇਜ ਦੇ ਸਾਰੇ ਪਾਸੇ ਹੀ ਪ੍ਰਬੰਧ ਜਿਹੜੇ ਪਾਤੜਾਂ ਸ਼ਹਿਰ ਦੇ ਕਾਫੀ ਡਾਊਨਡੋਲ ਲੱਗਦੇ ਆ, ਕਿਉਂਕਿ ਜਦੋਂ ਵੀ ਬਾਰਿਸ਼ ਪੈਂਦੀ ਆ ਨੈਸ਼ਨਲ ਹਾਈਵੇ ਉੱਤੇ ਵੀ ਕਾਫੀ ਜ਼ਿਆਦਾ ਪਾਣੀ ਖੜ੍ਹ ਜਾਂਦਾ ਹੈ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਖੜ੍ਹ ਜਾਂਦਾ ਹੈ। ਅਸੀਂ ਇਸ ਕਲੋਨੀ ਦੇ ਵਿੱਚ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਇੱਥੇ ਜਿਹੜੀ ਸਮੱਸਿਆ ਆਈ ਆ, ਕਿਸ ਤਰ੍ਹਾਂ ਦੀ ਸਮੱਸਿਆ ਹੈ, ਕੀ ਕਾਰਨ ਕੀ ਬਣਦਾ ਇਹਦਾ, ਇਹਦੇ ਵਿੱਚ ਜਿਹੜਾ ਕਾਰਨ ਕੀ ਹੈ ਔਰ ਕਿਉਂ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਇਸ ਕਲੋਨੀ ਦੇ ਵਿੱਚ। ਹਾਂਜੀ, ਕੀ ਨਾਂ ਜੀ ਤੁਹਾਡਾ, ਇਹ ਕਿਹੜੀ ਕਲੋਨੀ ਆ ਔਰ ਜਿਹੜੀ ਇੱਥੇ ਇਹ ਅੱਜ ਸਮੱਸਿਆ ਆਈ ਆ, ਕਾਫੀ ਪਾਣੀ ਖੜ੍ਹਾ ਹੈ, ਕਿਉਂਕਿ ਹੋਰ ਵੀ ਇਸ ਕਲੋਨੀ ਦਾ ਕੀ ਮੈਟਰ ਕੀ ਹੈ, ਕਿਉਂ ਪਾਣੀ ਇੱਥੇ ਇੰਨਾ ਆਇਆ?
ਮੈਂ ਜਸਵਿੰਦਰ ਸਿੰਘ ਕੰਬੋਜ। ਇਸ ਕਲੋਨੀ ਵਿੱਚ ਪਾਣੀ ਦੀ ਸਦਾ ਹੀ ਦਿੱਕਤ ਰਹਿੰਦੀ ਹੈ। ਇਸ ਵਾਰੀ ਤੋਂ ਜਿਹੜਾ ਸੂਆ ਕੱਚਾ ਛੱਡ ਰੱਖਿਆ, ਉਹਦਾ ਉਛਲ ਕੇ ਪਾਣੀ ਇਸ ਕਲੋਨੀ 'ਚ ਵੜ ਗਿਆ, ਘਰਾਂ ਦੇ ਵਿੱਚ ਅੰਦਰ ਵੜਿਆ ਹੈ, ਲੋਕ ਬੈੱਡਰੂਮਾਂ 'ਚ ਵੀ ਵੜ ਗਿਆ ਹੈ, ਬਹੁਤ ਤੰਗ ਹੋ ਰਿਹਾ ਹੈ।
ਇਹ ਜਿਹੜਾ ਪਾਣੀ ਆ, ਕਿਉਂਕਿ ਇਸ ਵਾਰੀ ਬਾਰਿਸ਼ ਵੀ ਕਾਫੀ ਆਈ ਸੀਗੀ ਔਰ ਬਾਰਿਸ਼ ਦਾ ਪਾਣੀ ਆ ਜਾਂ ਪਾਣੀ ਹੋਰ ਕਿੱਥੋਂ ਇਸ ਤਰ੍ਹਾਂ ਇੰਨਾ ਜ਼ਿਆਦਾ ਪਾਣੀ ਆ ਗਿਆ?
ਇਹ ਇਹ ਸੂਏ ਵਿੱਚ ਨਾ ਜਿਹੜੀ ਸੜਕ ਬਣੀ ਆ ਪੱਕੀ ਆ ਓਵਰੇਜ, ਉਹਦੇ ਉਹਦੇ ਉਹਦਾ ਪਾਣੀ ਵੀ ਛੱਡਿਆ ਹੈ। ਪਿੱਛੋਂ ਸੂਏ 'ਚੋਂ ਵੀ ਆਉਂਦਾ, ਬਾਰਿਸ਼ਾਂ ਦਾ ਮੁਹੱਲੇ ਦਾ ਵੀ ਆਉਂਦਾ, ਤਾਂ ਉਹ ਪਾਣੀ ਬਾਰਿਸ਼ ਦਾ ਹੀ ਸਾਰੇ ਸ਼ਹਿਰ ਦਾ ਸੂਏ 'ਚ ਇਕੱਠਾ ਕਰਿਆ। ਇਸ ਕਰਕੇ ਸਾਰੇ ਇੱਧਰੋਂ ਅੱਗੋਂ ਬੰਦ ਆ, ਸੂਆ ਕੱਚਾ ਹੈ, ਇਸ ਕਰਕੇ ਇੱਥੇ ਕਲੋਨੀ 'ਚ ਉਛਲੀ ਜਾਂਦਾ ਹੈ।
ਜਿਹੜੇ ਪੁੱਡਾ ਕਲੋਨੀ ਦੇ ਨਾਲ ਲੱਗਦੀ ਕਲੋਨੀਆਂ ਹੈ, ਕਿਉਂਕਿ ਨਵੀਆਂ ਕਲੋਨੀਆਂ ਬਣੀਆਂ ਕਾਫੀ ਜ਼ਿਆਦੀਆਂ ਉਸਾਰੀ ਹੋ ਰਹੀ ਹੈ ਪਾਤੜਾਂ ਸ਼ਹਿਰ ਅੰਦਰ, ਪਰ ਜਿਹੜਾ ਸੀਵਰੇਜ ਦੀ ਸਮੱਸਿਆ ਕਾਫੀ ਵੱਡੀ ਬਣੀ ਹੋਈ ਆ। ਸ਼ਹਿਰ ਦੇ ਨੈਸ਼ਨਲ ਹਾਈਵੇ ਉੱਤੇ ਵੀ ਕਾਫੀ ਜ਼ਿਆਦਾ ਮੇਰੇ ਖਿਆਲ 'ਚ ਵੀ ਤਿੰਨ ਤਿੰਨ ਫੁੱਟ ਪਾਣੀ ਖੜ੍ਹਾ ਹੈ, ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਇਹ ਸਰਕਾਰਾਂ ਦੀ ਵੱਡੀ ਨਾਕਾਮੀ ਲੱਗਦੀ ਜਾਂ ਇਹ ਕੀ ਲੱਗਦਾ ਤੁਹਾਨੂੰ?
ਇਹ ਤਾਂ ਜਿਹੜੇ ਪਹਿਲਾਂ ਸਰਕਾਰਾਂ ਨੇ ਕਲੋਨੀਆਂ ਕੱਟੀਆਂ ਹੋਈਆਂ ਬਿਨਾਂ ਉਹਦੇ ਤੋਂ ਨਿਰਧਾਰਤ ਕਹਿ ਲਓ ਉਹਨੂੰ, ਉਹਨਾਂ ਵਿੱਚ ਤਾਂ ਇੱਕ ਨਾਮ ਮੂਜਬ ਹੀ ਸੀਵਰੇਜ ਪਾ ਕੇ ਬਣਾ ਕੇ ਪਾ ਜਾਂਦੇ ਆ। ਜਦੋਂ ਆ ਕੇ ਘਰਾਂ ਦਾ ਪਾਣੀ ਪਾਉਂਦੇ ਆ, ਉਹ ਤਾਂ ਬੰਦ ਹੁੰਦੇ ਆ। ਕੋਈ ਸੀਵਰੇਜ ਨਹੀਂ, ਕੁਛ ਨਹੀਂ ਹੈਗਾ ਇੱਥੇ ਚੱਲਦਾ।
ਪਾਤੜਾਂ ਸ਼ਹਿਰ ਅੰਦਰ ਜਿਹੜੀਆਂ ਕਿ ਅਣਅਧਿਕਾਰਿਤ ਕਲੋਨੀਆਂ ਕੱਟੀਆਂ ਜਾ ਰਹੀਆਂ ਵੱਡੀ ਤਾਦਾਦ ਦੇ ਵਿੱਚ, ਔਰ ਜਿਹੜਾ ਪਾਣੀ ਦੀ ਕੋਈ ਨਿਕਾਸੀ ਨਹੀਂ ਹੈ, ਕਿਉਂਕਿ ਬਾਰਿਸ਼ ਆਉਂਦੀ ਹੈ ਉਹਦਾ ਪਾਣੀ ਦੀ ਕੋਈ ਨਿਕਾਸੀ ਨਹੀਂ ਹੈ, ਇਸ ਕਰਕੇ ਘਰਾਂ ਦੇ ਅੰਦਰ ਵੀ ਪਾਣੀ ਕਾਫੀ ਜ਼ਿਆਦਾ ਵੜਦਾ ਨਜ਼ਰ ਆ ਰਿਹਾ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਅਣਅਧਿਕਾਰਿਤ ਕਲੋਨੀਆਂ ਕੱਟਦੀਆਂ ਹੈ, ਪ੍ਰਸ਼ਾਸਨਿਕ ਅਧਿਕਾਰੀ ਕਿਉਂ ਕੁੰਭਕਰਨੀ ਨੀਂਦ ਸੁੱਤੇ ਨੇ? ਕੀ ਲੱਗਦਾ ਇਹ ਜਿਹੜੇ ਇਹ ਕਲੋਨੀ ਦੇ ਵਿੱਚ ਪਾਣੀ ਵੜਿਆ ਹੋਇਆ ਕਾਫੀ ਜ਼ਿਆਦਾ, ਕੀ ਸਮੱਸਿਆ ਔਰ ਕੀ ਲੱਗਦਾ ਵੀ ਤੁਹਾਨੂੰ ਇਹਦੀ ਕੋਈ ਨਿਕਾਸੀ ਕਿਸੇ ਪਾਸੇ ਦੀ ਹੋਰ ਹੋ ਸਕਦੀ ਹੈ?
ਇਹ ਕਾਰਨ ਇਹ ਵੀ ਜੀ ਸੂਆ ਜਿਹੜਾ ਹੈ ਇਹ ਅੱਗੋਂ ਬੰਦ ਏ, ਸੂਆ ਉੱਫਲ ਕੇ ਇਹਨਾਂ ਕਲੋਨੀਆਂ 'ਚ ਪਾਣੀ ਪੈਂਦਾ ਹੈ, ਇਸ ਕਾਰਨ ਕਰਕੇ ਪਾਣੀ ਬਹੁਤ ਵੱਧ ਰਿਹਾ, ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ ਅਤੇ ਇਹਦਾ ਸੀਵਰੇਜ ਜਿਹੜਾ ਉਹ ਸਹੀ ਨਹੀਂ ਹੈਗਾ ਢੰਗ ਨਾਲ।
ਕਿੰਨੇ ਕੁ ਘਰਾਂ ਦੇ ਵਿੱਚ ਪਾਣੀ ਲੱਗਦਾ ਤੁਹਾਨੂੰ ਆਇਆ ਹੋਊਗਾ?
ਇਸ ਵੇਲੇ ਚਾਲੀ ਪੰਜਾਹ ਘਰਾਂ 'ਚ ਪਾਣੀ ਹੈ ਜੀ।
ਕਾਫੀ ਵੱਡੀ ਸਮੱਸਿਆ ਹੈ, ਲੇਕਿਨ ਬੱਚੇ ਜਦੋਂ ਕੋਈ ਲੋੜ ਪੈਂਦੀ ਸਮਾਨ ਦੀ ਜਾਂ ਕੋਈ ਹੋਰ ਘਰ ਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਸਮਾਨ ਲੈਣ, ਰਾਸ਼ਨ ਵਗੈਰਾ ਲੈਣ ਜਾਣਾ ਪੈਂਦਾ ਹੋਊਗਾ, ਤਾਂ ਕਿਸ ਤਰ੍ਹਾਂ ਲੈ ਕੇ ਆਉਂਦੇ ਹੋਣਗੇ ਔਰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ?
ਪੈਦਲ ਤੁਰਨ ਦੇ ਤੇ ਬੜੀ ਮੁਸ਼ਕਲ ਆ ਰਹੀ ਹੈ, ਗੱਡੀਆਂ 'ਤੇ ਜਾਣਾ ਪੈਂਦਾ ਜੀ ਜਾਂ ਮੋਟਰਸਾਈਕਲ 'ਤੇ ਹੋਰ ਵਲ ਲਾ ਕੇ ਜਾਣਾ ਪੈਂਦਾ, ਸਿੱਧਾ ਨਹੀਂ ਜਾਇਆ ਜਾਂਦਾ ਜੀ। ਸੂਆ ਸਾਰੇ ਉਛਲ ਕੇ ਪਾਣੀ ਸਾਰਾ ਇੱਥੇ ਆਇਆ ਹੋਇਆ ਜੀ।
ਕਿੰਨੇ ਕੁ ਸਮੇਂ ਦੀ ਸਮੱਸਿਆ ਇਹ ਜਿਹੜੀ ਆ?
ਕਾਫੀ ਚਿਰ ਤੋਂ ਇਹ ਘੱਟੋ ਘੱਟ ਚਾਰ ਪੰਜ ਮਹੀਨੇ ਤੋਂ ਪਹਿਲਾਂ ਸਮੱਸਿਆ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਵੀ ਸੂਆ ਸਾਡਾ ਅੰਡਰਗਰਾਊਂਡ ਹੋ ਜੇ, ਇਹਦਾ ਨਿਕਾਸੀ ਪਾਣੀ ਦੀ ਸਹੀ ਦਿੱਤੀ ਜਾਵੇ, ਸਾਡੀ ਕਲੋਨੀ ਨੂੰ ਬਚਾਓ ਜੇ, ਸੀਵਰੇਜ ਸਹੀ ਹੋ ਜਾਣ।
ਇਸ ਤੋਂ ਇਲਾਵਾ ਵੀ ਕਾਫੀ ਕਲੋਨੀਆਂ ਦੇ ਵਿੱਚ ਇਸ ਤਰ੍ਹਾਂ ਦੀ ਸਮੱਸਿਆ ਆ ਰਹੀ ਆ, ਕਿਉਂਕਿ ਪਾਣੀ ਥਾਂ ਥਾਂ ਖੜ੍ਹਾ ਹੈ, ਜਿਹੜਾ ਪਾਣੀ ਦੀ ਵੱਡੀ ਸਮੱਸਿਆ ਹੈ, ਸੀਵਰੇਜ ਦੇ ਜਿਹੜੇ ਬੰਦ ਹੋਣਾ, ਔਰ ਜਿਹੜਾ ਕਿ ਨੈਸ਼ਨਲ ਹਾਈਵੇ ਰੋਡ ਬਣੇ ਨੇ ਉਹਨਾਂ ਦੇ ਉੱਤੇ ਵੀ ਜਿਹੜੇ ਡਰੇਨ ਬਣੀਆਂ, ਜਿਹੜੀਆਂ ਕਿ ਡਰੇਨ ਪਾਣੀ ਨਿਕਾਸੀ ਵਾਸਤੇ ਬਣੇ ਹੋਏ ਨੇ, ਉਹ ਵੀ ਬਿਲਕੁਲ ਬੰਦ ਹਨ। ਉਹਨਾਂ ਕਰਕੇ ਸੜਕ ਦੇ ਉੱਤੇ, ਨੈਸ਼ਨਲ ਹਾਈਵੇ ਉੱਤੇ ਵੀ ਕਾਫੀ ਵੱਡੀ ਤਾਦਾਦ ਦੇ ਵਿੱਚ ਪਾਣੀ ਖੜ੍ਹਾ ਨਜ਼ਰ ਆਵੇਗਾ। ਪਰ ਦੇਖਣ ਵਾਲੀ ਗੱਲ ਹੈ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਿਹੜੀਆਂ ਕਿ ਇਸ ਤਰ੍ਹਾਂ ਅਣਅਧਿਕਾਰਿਤ ਕਲੋਨੀਆਂ ਕੱਟੀਆਂ ਜਾਂਦੀਆਂ ਹਨ, ਜਿਨ੍ਹਾਂ ਦੇ ਕਿਸੇ ਤਰ੍ਹਾਂ ਦੀ ਕੋਈ ਫੈਸਿਲਿਟੀ ਨਹੀਂ ਦਿੱਤੀ ਜਾਂਦੀ, ਕਿਉਂਕਿ ਜਦੋਂ ਕਿਸੇ ਨੂੰ ਇਹ ਮਕਾਨ ਦਿੰਦੇ ਆ ਜਾਂ ਕੋਈ ਕਿਸੇ ਤਰ੍ਹਾਂ ਇਸ ਤਰ੍ਹਾਂ ਕਲੋਨੀਆਂ ਕੱਟਦੇ ਆ, ਤਾਂ ਉਹਨਾਂ ਦੇ ਵਿੱਚ ਜਿਹੜੇ ਕਿ ਸੁਵਿਧਾਵਾਂ ਇਹ ਪਹਿਲਾਂ ਜ਼ਰੂਰੀ ਹੋਣੀਆਂ ਚਾਹੀਦੀਆਂ ਹਨ, ਔਰ ਜਿਹੜੀਆਂ ਕਿ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਰਤਾਂ ਲਾਗੂ ਕੀਤੀਆਂ ਜਾਂਦੀਆਂ ਹਨ, ਉਹ ਸ਼ਰਤਾਂ ਦਾ ਕਦੇ ਕਿਸੇ ਵੀ ਕਲੋਨੀ ਕੱਟਣ ਵਾਲਿਆਂ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਇਹਨਾਂ ਦੀ ਪੂਰੀ ਮੁਕੰਮਲ ਕਾਰਵਾਈ ਨਹੀਂ ਕੀਤੀ ਜਾਂਦੀ। ਜਿਸ ਤਰ੍ਹਾਂ ਅੱਜ ਪਾਣੀ ਥਾਂ ਥਾਂ ਖੜ੍ਹਾ ਸ਼ਹਿਰ ਅੰਦਰ, ਔਰ ਕਲੋਨੀਆਂ ਜਿਹੜੀਆਂ ਕਿ ਪੂਰੀ ਤਰ੍ਹਾਂ ਇੱਥੇ ਕਲੋਨੀ ਦੇ ਵਿੱਚ ਘਰਾਂ ਦੇ ਵਿੱਚੋਂ ਆਉਣ ਵਾਲੇ ਲੋਕਾਂ ਨੂੰ ਇੱਥੋਂ ਨਿਕਲਣਾ ਔਖਾ ਹੋ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕਲੋਨੀਆਂ ਜਿਹੜੇ ਕੱਟਣ ਵਾਲੇ ਨੇ ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ, ਜਾਂ ਇਹ ਜਿਹੜੇ ਨਿਕਾਸੀ ਸਹੀ ਤੌਰ ਤਰੀਕੇ ਦੀ ਜਿਹੜੀ ਇਹਨਾਂ ਦੀ ਸੀਵਰੇਜ ਦੀ ਕੀਤੀ ਜਾਵੇਗੀ ਆਉਣ ਵਾਲੇ ਸਮੇਂ ਦੇ ਵਿੱਚ। ਦੇਖ।